ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀ ਸਭ ਤੋਂ ਪਹਿਲਾਂ ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈ, ਅਤੇ ਮੈਂ ਆਸ ਅਤੇ ਉਮੀਦ ਕਰਦਾ ਕਿ ਬਾਬਾ ਫਰੀਦ ਜੀ ਸਮੂਹ ਸੰਗਤ 'ਤੇ ਕਿਰਪਾ ਕਰਨਗੇ ਔਰ ਜਿਸ ਤਰ੍ਹਾਂ ਪਿਛਲੇ ਸਮੇਂ ਦੌਰਾਨ ਫਰੀਦਕੋਟ ਨੇ ਤਰੱਕੀ ਕੀਤੀ ਹੈ, ਉਸੇ ਤਰ੍ਹਾਂ ਸਮੂਹ ਫਰੀਦਕੋਟ ਦੇ ਵਾਸੀ ਤਰੱਕੀ ਕਰਨਗੇ। ਔਰ ਦੂਸਰੀ ਗੱਲ, ਜਿਹੜੀ ਅੱਜ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਹੇਠ ਜਿਹੜਾ ਸਾਡਾ ਏਰੀਆ ਆਇਆ, ਉਹ ਵੀ ਮੈਂ ਬਾਬਾ ਫਰੀਦ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਇਸ ਕਰੋਪੀ 'ਚੋਂ ਜਲਦ ਤੋਂ ਜਲਦ ਸਾਨੂੰ ਕੱਢਣ ਅਤੇ ਉਸੇ ਤਰ੍ਹਾਂ ਜਿਹੜਾ ਹੱਸਦਾ ਵਸਦਾ ਰੰਗਲਾ ਪੰਜਾਬ ਹੈ ਸਾਡਾ, ਉਹ ਸਾਹਮਣੇ ਆਵੇ। ਅਤੇ ਬਾਬਾ ਫਰੀਦ ਦੇ ਚਰਨਾਂ 'ਚ ਇਹੀ ਬੇਨਤੀ ਹੈ ਕਿ ਉਹ ਸਾਨੂੰ ਸੁਮੱਤ ਬਖਸ਼ਣ, ਅਸੀਂ ਲੋਕ ਭਲਾਈ ਦੇ ਕੰਮਾਂ 'ਚ, ਸਮਾਜ ਭਲਾਈ ਦੇ ਕੰਮਾਂ 'ਚ ਜਿਹੜਾ ਹੈਗਾ ਵੱਧ ਚੜ੍ਹ ਕੇ ਹਿੱਸਾ ਪਾ ਸਕੀਏ।
ਛੋਟੇ ਵੀਰ, ਬਾਬਾ ਫਰੀਦ ਮੇਲੇ ਦੀਆਂ, ਆਗਮਨ ਪੁਰਬ ਦੀਆਂ ਫਰੀਦਕੋਟ, ਪੰਜਾਬ, ਇੰਡੀਆ ਹੀ ਨਹੀਂ ਬਲਕਿ ਸਾਰੇ ਵਰਲਡ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਮੈਂ ਕੈਨੇਡਾ ਜਾਂਦਾ ਰਹਿੰਦਾ, ਮੇਰਾ ਇੱਕ ਬੇਟਾ ਉੱਥੇ ਰਹਿੰਦਾ ਹੈ। ਸਰੀ ਮੈਨੂੰ ਦੋ ਵਾਰੀ ਬਾਬਾ ਫਰੀਦ ਮੇਲੇ ਜੀ ਦਾ ਅਟੈਂਡ ਕਰਨ ਦਾ ਮੌਕਾ ਮਿਲਿਆ। ਉੱਥੇ ਬਹੁਤ ਉੱਚੇ ਪੱਧਰ ਤੇ ਜਿਵੇਂ ਫਰੀਦਕੋਟ ਮਨਾਇਆ ਜਾਂਦਾ, ਉੱਥੇ ਵੀ ਬਹੁਤ ਚਾਵਾਂ ਨਾਲ ਮਨਾਉਂਦੇ ਆ ਮੇਲਾ। ਐਡਮਿਨਿਸਟ੍ਰੇਸ਼ਨ ਨੇ ਐਤਕੀ ਜਿਹੜਾ ਮੇਲਾ ਪਹਿਲਾਂ ਤਾਂ ਕੈਂਸਲ ਕਰਤਾ ਸੀ, ਹੁਣ ਕਿਸੇ ਹੱਦ ਤੱਕ ਕੋਈ ਮੇਰਾ ਖਿਆਲ ਕੋਈ ਖੇਡਾਂ ਬੱਚਿਆਂ ਦੀਆਂ ਅਲਾਉ ਕੀਤੀਆਂ ਤੇ ਉਹ ਪ੍ਰੋਗਰਾਮ ਮੇਰਾ ਖਿਆਲ ਉਵੇਂ ਹੀ ਚਲਾਏ ਆ। ਬਾਕੀ ਜਿਹੜੇ ਸੱਭਿਆਚਾਰ ਪ੍ਰੋਗਰਾਮ ਵੀ ਸ਼ਾਇਦ ਹੋ ਰਹੇ ਆ, ਰੰਗਾ ਰੰਗ ਪ੍ਰੋਗਰਾਮ ਮੇਰਾ ਖਿਆਲ ਅਵਾਇਡ ਕੀਤੇ ਇਹਨਾਂ ਨੇ, ਅੱਛਾ ਕੀਤਾ ਜੇ ਅਵਾਇਡ ਕੀਤੇ ਹੈ, ਕਿਉਂਕਿ ਉਹ ਵੀ ਸਾਡੇ ਭੈਣ ਭਰਾ ਹੈ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਹੋਏ ਹੈ। ਫਰੀਦਕੋਟ ਦਾ ਜਿਹੜਾ ਦੁਸਹਿਰਾ ਹੈਗਾ, ਅਸੀਂ ਅੱਗੇ ਲੱਗ ਕੇ ਮਨਾਉਂਦੇ ਹੁੰਦੇ ਸੀ, ਸਾਡੀ ਫਰੀਦਕੋਟ ਦੁਸਹਿਰਾ ਕਮੇਟੀ ਫਰੀਦਕੋਟ, ਉਹ ਵੀ ਅਸੀਂ ਕੈਂਸਲ ਕਰਤਾ, ਬਲਕਿ ਐਡੀਸ਼ਨ ਇਹ ਕੀਤੀ ਹੈ, ਉਸ ਦਿਨ ਅਸੀਂ ਮੰਦਿਰ 'ਚ ਬਹਿ ਕੇ ਜਿੰਨੇ ਵੀ ਕਮੇਟੀ ਮੈਂਬਰ ਹੈ ਜਾਂ ਸਾਡੇ ਨੇੜੇ ਤੇੜੇ ਦੇ ਸੰਬੰਧਿਤ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਆਪਾਂ ਉਸ ਦਿਨ ਬਹਿ ਕੇ ਪਾਠ ਕਰੀਏ, ਅਜਿਹੀ ਜਿਹੜੀ ਹੈਗੀ ਹੈ ਤਰਾਸਦੀ ਅੱਗੇ ਤੋਂ ਨਾ ਆਵੇ। ਬਾਬਾ ਫਰੀਦ ਜੀ ਨੂੰ ਬੇਨਤੀ ਕਰੀਏ, ਪਰਮਾਤਮਾ ਨੂੰ ਬੇਨਤੀ ਕਰੀਏ। ਅਖੀਰ ਵਿੱਚ ਮੈਂ ਆਪਦੇ ਵੱਲੋਂ, ਸਾਡੇ ਪਰਿਵਾਰ ਵੱਲੋਂ, ਹੋਟਲ ਸ਼ਾਹੀ ਹਵੇਲੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਪਰਮਾਤਮਾ ਕਰੇ ਅੱਗੇ ਤੋਂ ਅਸੀਂ ਇਹੀ ਮੇਲਾ ਇਦੋਂ ਵੀ ਵਧੀਆ ਤਰੀਕੇ ਨਾਲ ਮਨਾ ਸਕੀਏ, ਪਿਛਲੇ ਸਾਲਾਂ ਤੋਂ ਵੀ ਵਧੀਆ। ਐਤਕੀ ਮਜਬੂਰੀ ਕਾਰਨ ਚਲੋ ਜਿਹੜਾ ਹੈਗਾ ਉਹ 'ਚ ਕੱਟ ਲਾਉਣੀ ਪਈ ਉਹਨਾਂ ਨੂੰ, ਐਡਮਿਨਿਸਟ੍ਰੇਸ਼ਨ ਨੂੰ ਵੀ, ਤੇ ਅੱਗੇ ਤੋਂ ਵਧੀਆ ਬਣਾ ਸਕੀਏ। Thank you.
ਗੰਜੇ ਸ਼ੱਕਰ ਅ, ਹਜ਼ਰਤ ਬਾਬਾ ਸ਼ੇਖ ਫਰੀਦ ਦੀ ਇਸ ਅ, ਬਖਸ਼ੀ ਹੋਈ ਧਰਤੀ ਫਰੀਦਕੋਟ ਦੇ ਲੋਕਾਂ ਨੂੰ ਮੈਂ ਬਾਬਾ ਫਰੀਦ ਦੇ ਮੇਲੇ ਦੇ ਬਾਬਾ ਫਰੀਦ ਆਗਮਨ ਪੁਰਬ ਦੇ ਮੇਲੇ ਤੇ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਹਾਂ ਕਿ ਆਪ ਸਭ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨਗੇ, ਆਪਣੇ ਹਿਰਦਿਆਂ ਦੇ ਅੰਦਰ ਸ਼ਾਂਤੀ, ਪਰਿਵਾਰਾਂ ਦੇ ਵਿੱਚ ਪਿਆਰ ਔਰ ਗਿਆਨ ਦਾ ਪ੍ਰਕਾਸ਼ ਹੋਏਗਾ ਔਰ ਆਪਾਂ ਪੰਜਾਬ ਨੂੰ, ਦੇਸ਼ ਪੰਜਾਬ ਨੂੰ ਅੱਗੇ ਤਰੱਕੀਆਂ ਤੇ ਲੈ ਕੇ ਜਾਵਾਂਗੇ ਔਰ ਇਸ ਮੇਲਾ ਨੂੰ ਮੇਲੇ ਨੂੰ ਆਪਾਂ ਪੂਰੇ ਇੱਕ ਦੂਜੇ ਦੇ ਸਾਥ ਦੇ ਨਾਲ, ਸੁੱਖ ਨਾਲ, ਸ਼ਾਂਤੀ ਦੇ ਨਾਲ ਆਪਾਂ ਨਿਪਟਾਉਣਾ ਹੈ। ਪੰਜਾਬ ਸਰਕਾਰ, ਅਸੀਂ ਸਾਰੇ ਅਹ, ਤੁਹਾਡੇ ਨਾਲ ਹੈ ਔਰ ਆਪਾਂ ਇਸ ਪ੍ਰੋਗਰਾਮ ਨੂੰ ਅਹ, ਚੰਗੀ ਤਰ੍ਹਾਂ ਨਿਪਟਾ ਕੇ ਬਾਬਾ ਫਰੀਦ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਨੀਆਂ। ਬਹੁਤ ਬਹੁਤ ਵਧਾਈ।